ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇਸਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਜੋ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੋ ਮਾਲਵਾ ਦੇ ਵਿੱਚ ਫੇਰੀ ਪਾਉਣ ਦੌਰਾਨ ਜੋ ਲੋਪੋ ਨਗਰ ਦੇ ਵਿੱਚ ਸਤਿਗੁਰੂ ਜੀ ਨੇ ਚਰਨ ਪਰਸੇ, ਇਸ ਧਰਤੀ ਨੂੰ ਪਵਿੱਤਰ ਕੀਤਾ ਹੈ। ਪਹਿਲਾਂ ਸਤਿਗੁਰੂ ਜੀ ਮੋਗੇ ਦੇ ਨੇੜੇ ਭਾਈ ਕੀ ਡਰੋਲੀ ਆਏ। ਭਾਈ ਕੀ ਡਰੋਲੀ ਤੋਂ ਸਤਿਗੁਰੂ ਜੀ ਨਗਰ ਮੱਦੋਕੇ ਆਏ। ਮੱਦੋਕਿਆ ਤੋਂ ਸੰਗਤ ਨੂੰ ਸਤਿਗੁਰੂ ਜੀ ਨੇ ਪੁੱਛਣਾ ਕੀਤਾ ਕਿ ਇੱਥੇ ਅਸੀਂ ਇੱਕ ਲੋਪੋ ਨਗਰ ਸੁਣਿਆ ਹੈ, ਅਸੀਂ ਉੱਥੇ ਜਾਣਾ ਹੈ, ਸਾਨੂੰ ਉੱਧਰਲਾ ਜਿਹੜਾ ਰਾਹ ਦੱਸੋ। ਤਾਂ ਉਸ ਵੇਲੇ ਸੰਗਤਾਂ ਨੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਜੋ ਲੋਪੋ ਨਗਰ ਦੇ ਲੋਕ ਰਹਿਣ ਵਾਲੇ ਹਨ, ਉਹ ਪੀਰਾਂ ਦੇ ਪੁਜਾਰੀ ਹੈ, ਉਹ ਪੀਰਾਂ ਨੂੰ ਮੰਨਣ ਵਾਲੇ ਹੈ, ਤੁਹਾਡਾ ਉੱਥੇ ਕੋਈ ਸਤਿਕਾਰ ਨਹੀਂ ਹੋਣਾ, ਇਸ ਲਈ ਨਾ ਤੁਸੀਂ ਜਾਓ। ਸਤਿਗੁਰੂ ਜੀ ਨੇ ਉਸ ਵੇਲੇ ਬਚਨ ਕੀਤਾ, ਫਿਰ ਤਾਂ ਅਸੀਂ ਜ਼ਰੂਰ ਹੀ ਲੋਪੋ ਨਗਰ ਦੇ ਵਿੱਚ ਜਾਵਾਂਗੇ। ਹੁਣ ਸਤਿਗੁਰੂ ਜੀ ਨੇ ਮੱਦੋਕਿਆ ਤੋਂ ਚਾਲੇ ਪਾਏ ਆ ਤੇ ਲੋਪੋ ਨਗਰ ਦੇ ਵਿੱਚ ਇੱਥੇ ਆਪਣੇ ਚਰਨ ਪਰਸੇ ਆ। ਤੇ ਸੰਗਤਾਂ ਨੂੰ ਜਿਸ ਵੇਲੇ ਇੱਥੇ ਪਤਾ ਲੱਗਾ ਹੈ, ਉਸ ਸਮੇਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆਏ, ਸੰਗਤਾਂ ਆਈਆਂ, ਜਿਨ੍ਹਾਂ ਨੇ ਆ ਕੇ ਦਰਸ਼ਨ ਕੀਤੇ। ਸਤਿਗੁਰੂ ਜੀ ਦੀ ਇੰਨੀ ਸੇਵਾ ਕੀਤੀ ਕਿ ਗੁਰੂ ਜੀ ਫਿਰ ਇੱਥੇ ਪ੍ਰਸੰਨ ਹੋ ਗਏ। ਪ੍ਰਸੰਨ ਹੋ ਕੇ, ਖੁਸ਼ ਹੋ ਕੇ ਇੱਥੇ ਬਹੁਤ ਸਾਰੇ ਸਤਿਗੁਰੂ ਜੀ ਨੇ ਆਪਣੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਐਸੇ ਜਿਹੜੇ ਇੱਥੇ ਲੋਪੋ ਨਗਰ ਨੂੰ ਬਚਨ ਵੀ ਕੀਤੇ ਕਿ ਇਹ ਲੋਪੋ ਨਗਰ ਪੰਜ ਪੀਰੀ ਹੋਵੇਗੀ। ਸਤਿਗੁਰੂ ਜੀ ਨੇ ਇੱਥੇ ਇੱਕ ਸਰੋਵਰ ਦੀ ਵੀ ਬਖਸ਼ਿਸ਼ ਕੀਤੀ ਹੈ। ਉਸ ਸਮੇਂ ਇੱਥੇ ਲੋਪੋ ਨਗਰ ਦੇ ਵਿੱਚ ਹੈਜੇ ਦੀ ਬਿਮਾਰੀ ਸੀ ਤੇ ਸੰਗਤਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਆਪ ਕਿਰਪਾ ਕਰੋ ਕਿ ਆਪ ਮਿਹਰ ਕਰੋ ਕਿ ਸਾਡੇ ਨਗਰ ਦੇ ਵਿੱਚ ਹੈਜੇ ਦੀ ਬਹੁਤ ਬਿਮਾਰੀ ਪਈ ਹੋਈ ਹੈ, ਆਪ ਕਿਰਪਾ ਕਰ ਦੇਵੋ। ਸਤਿਗੁਰੂ ਜੀ ਨੇ ਉਸ ਵੇਲੇ ਇਸ ਸਥਾਨ ਤੇ ਜਿੱਥੇ ਅੱਜ ਅਸੀਂ ਖੜ੍ਹੇ ਆ, ਤੁਹਾਨੂੰ ਬਾਅਦ ਦੇ ਵਿੱਚ ਦਰਸ਼ਨ ਵੀ ਕਰਵਾਏ ਜਾਣਗੇ। ਇੱਥੇ ਇੱਕ ਛੋਟਾ ਜਿਹਾ ਛੱਪੜ ਸੀ, ਜਿਹਨੂੰ ਟੋਭਾ ਵੀ ਕਿਹਾ ਜਾਂਦਾ ਹੈ। ਸਤਿਗੁਰੂ ਜੀ ਨੇ ਉਸ ਪਾਸੇ ਵੱਲ ਹੱਥ ਕਰਕੇ ਕਿਹਾ ਕਿ ਜਿਹੜਾ ਵੀ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ, ਉਹਦੀਆਂ ਸਾਰੀਆਂ ਹੀ ਬਿਮਾਰੀਆਂ, ਸਾਰੇ ਉਹਦੇ ਰੋਗ ਦੂਰ ਹੋ ਜਾਣਗੇ ਤੇ ਸਭ ਦੀਆਂ ਜਿਹੜਾ ਵੀ ਇੱਥੇ ਆਊਗਾ, ਇਸ਼ਨਾਨ ਕਰੇਗਾ, ਸ਼ਰਧਾ ਭਾਵਨਾ ਦੇ ਨਾਲ ਇੱਥੇ ਆਵੇਗਾ, ਉਹਦੀਆਂ ਸਾਰੀਆਂ ਹੀ ਮਨੋਕਾਮਨਾ ਭਾਵਨਾਵਾਂ ਪੂਰੀਆਂ ਹੋਣਗੀਆਂ। ਇਸੇ ਤਰ੍ਹਾਂ ਸਤਿਗੁਰੂ ਜੀ ਨੇ ਇੱਥੇ ਇਸ ਅਸਥਾਨ ਤੇ ਐਸੇ ਜਿਹੜੇ ਬਚਨ ਆ ਜਿਹੜੇ ਸੰਗਤਾਂ ਨੂੰ ਕੀਤੇ, ਸੰਗਤਾਂ ਨੇ ਬੜੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਸਤਿਗੁਰੂ ਜੀ ਦੀ ਟਹਿਲ ਸੇਵਾ ਕਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।